ਤੁਸੀਂ ਦੇਖ ਰਹੇ ਹੋ Punjabi Business Channel. Global economy ਵਿੱਚ ਵੱਡੀ ਉਥਲ-ਪੁਥਲ ਚੱਲ ਰਹੀ ਹੈ ਤੇ ਭਾਰਤ ਵੀ ਇਸ ਤੋਂ ਨਹੀਂ ਬਚਿਆ। ਕਰੂਡ ਆਇਲ ਦੀਆਂ ਕੀਮਤਾਂ ਵਿੱਚ ਲਗਾਤਾਰ ਉਤਰਾਅ ਚੜ੍ਹਾਅ ਆ ਰਿਹਾ ਹੈ, ਜਦ ਕਿ ਟਰੰਪ ਦੀਆਂ ਨਵੀਆਂ ਨੀਤੀਆਂ ਗਲੋਬਲ ਟ੍ਰੇਡ ਤੇ ਅਸਰ ਪਾ ਰਹੀਆਂ ਹਨ। ਸੈਕਿੰਡ ਅਪ੍ਰੈਲ ਤੋਂ ਟਰੰਪ ਨੇ ਭਾਰਤ ਤੇ ਟਿਟ ਫॉर ਟੈਟ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਭਾਵੇਂ ਅਜੇ ਤੱਕ ਇਹ ਲਾਗੂ ਨਹੀਂ ਹੋਇਆ, ਪਰ ਭਾਰਤ ਦੇ ਐਕਸਪੋਰਟ ਖੇਤਰ ਵਿੱਚ ਇਸ ਨਾਲ ਵੱਡਾ ਝਟਕਾ ਲੱਗ ਸਕਦਾ ਹੈ। ਇੰਡੀਆ ਦੇ ਐਕਸਪੋਰਟ ਖੇਤਰ ਵਿੱਚ ਲਗਾਤਾਰ ਚੌਥੇ ਮਹੀਨੇ ਵੀ ਗਿਰਾਵਟ ਹੀ ਹੋਈ। ਇਸ ਫੈਬਰੂਰੀ ਦੇ ਵਿੱਚ ਐਕਸਪੋਰਟ ਦਾ ਨੰਬਰ ਸੈਂਤੀ ਅਰਬ ਡਾਲਰ ਤੋਂ ਵੀ ਘੱਟ ਰਿਹਾ ਹੈ, ਜਦ ਕਿ ਪਿਛਲੀ ਫਰਵਰੀ ਦੇ ਵਿੱਚ ਇਹ ਇਕਤਾਲੀ ਅਰਬ ਤੋਂ ਵੀ ਜ਼ਿਆਦਾ ਸੀ। ਇੰਪੋਰਟ ਘੱਟ ਹੋਣ ਕਾਰਨ ਭਾਰਤ ਦਾ ਵਪਾਰ ਘਾਟਾ ਚੌਦਾਂ ਅਰਬ ਡਾਲਰ ਤੇ ਆ ਗਿਆ ਹੈ। ਪਿਛਲੇ ਗਿਆਰਾਂ ਮਹੀਨਿਆਂ ਦੇ ਦੌਰਾਨ ਇੰਡੀਆ ਦੇ ਟ੍ਰੇਡ ਦੇ ਵਿੱਚ ਤਕਰੀਬਨ ਸਵਾ ਛੇ ਪਰਸੈਂਟ ਦਾ ਵਾਧਾ ਹੋਇਆ, ਜਿਸ ਨਾਲ ਕੁੱਲ ਐਕਸਪੋਰਟ ਸੱਤ ਸੌ ਪੰਜਾਹ ਬਿਲੀਅਨ ਦੇ ਡਾਲਰ ਤੋਂ ਵੀ ਜ਼ਿਆਦਾ ਪਹੁੰਚ ਗਿਆ। ਪਰ ਪਿਛਲੇ ਚਾਰ ਮਹੀਨਿਆਂ ਦੌਰਾਨ ਐਕਸਪੋਰਟ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ, ਜੋ ਆਉਣ ਵਾਲੇ ਹਫ਼ਤਿਆਂ ਵਿੱਚ ਵੀ ਚਿੰਤਾ ਦਾ ਵਿਸ਼ਾ ਹੋ ਸਕਦੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇੰਡੀਆ ਟਰੰਪ ਦੇ ਟੈਰਿਫ ਨਾਲ ਨਜਿੱਠਣ ਲਈ ਨਵੇਂ ਟ੍ਰੇਡ ਐਗਰੀਮੈਂਟ ਬਣਾਏਗਾ? ਕੀ ਐਕਸਪੋਰਟ ਨੂੰ ਵਧਾਉਣ ਲਈ ਨਵੇਂ ਸਟੈਪ ਲਏ ਜਾਣਗੇ? ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਵਿੱਚ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਯਾਰ।